ਜੀ, ਜੈ ਗੁਰਦੇਵ ਸਰ ਜੀ।
ਧੰਨ ਗੁਰਦੇਵ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਅਹ ਸਰ, ਆਪਾਂ ਕਿਹੜੀ ਜਗ੍ਹਾ ਤੋਂ ਆਏ ਹਾਂ ਜੀ?
ਅਸੀਂ ਜੀ ਪਿੰਡ ਚੇਤਾ, ਜ਼ਿਲ੍ਹਾ ਨਵਾਂਸ਼ਹਿਰ ਤੋਂ ਆਏ ਜੀ।
ਠੀਕ ਹੈ ਜੀ। ਤੁਹਾਨੂੰ ਕਿੰਨੇ ਸਾਲ ਹੋ ਗਏ ਬਨਾਰਸ ਆਉਂਦਿਆਂ ਨੂੰ?
ਅਸੀਂ ਸਰ ਜੀ ਦੋ ਹਜ਼ਾਰ ਸੱਤ ਤੋਂ ਆਨੇ ਜੀ, ਸਾਨੂੰ ਲਗਭਗ ਚੌਦਾਂ ਪੰਦਰਾਂ ਸਾਲ ਹੋ ਗਏ ਜੀ। ਹਾਂਜੀ।
ਤੇ ਤੁਸੀਂ ਸਰ ਇਕੱਲੇ ਹੀ ਆਉਂਦੇ ਹੋ ਜਾਂ ਪੂਰੀ ਸੰਗਤ ਦੇ ਨਾਲ ਜਾਂ ਆਪਣੇ ਸੱਜਣ ਮਿੱਤਰਾਂ ਨਾਲ?
ਅਸੀਂ ਜੀ ਪੂਰੇ ਇਲਾਕੇ ਨਿਵਾਸੀਆਂ ਨਾਲ ਆਉਂਦੇ ਆ, ਸਾਡੇ ਨਾਲ ਸੰਗਤ ਹੁੰਦੀ, ਬਹੁਤ ਸੰਗਤ ਹੁੰਦੀ ਆ ਜੀ।
ਠੀਕ।
ਹਾਂਜੀ।
ਤੇ ਇਸ ਵਾਰ ਕਿੰਨੀ ਸੰਗਤ ਆਈ ਹੈ ਤੁਹਾਡੀ?
ਸਾਡੇ ਨਾਲ ਜੀ ਇਹ ਡੇਢ ਸੌ ਦੇ ਲਗਭਗ ਸੰਗਤ ਆਈ ਹੈ ਸਾਡੇ ਨਾਲ। ਇੱਥੇ ਅਸੀਂ ਚਾਹ ਪਕੌੜਿਆਂ ਦਾ ਲੰਗਰ ਲਾਉਂਦੇ, ਨਵੇਂ ਸ਼ਹਿਰ ਜ਼ਿਲ੍ਹੇ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਹਰ ਸਾਲ ਲਗਾਉਂਦੇ ਆ ਜੀ ਇੱਥੇ।
ਠੀਕ ਹੈ, ਚਾਹ ਪਕੌੜਿਆਂ ਦਾ ਤੁਹਾਡਾ ਹਰ ਸਾਲ ਲੰਗਰ ਚੱਲਦਾ ਹੋਣਾ ਜੀ।
ਹਾਂਜੀ।
ਤੇ ਤੁਸੀਂ ਇਹ ਗੁਰਪੁਰਬ ਆਪਣੇ ਪਿੰਡ ਦੇ ਵਿੱਚ ਵੀ ਜਾ ਕੇ ਮਨਾਉਂਦੇ ਹੋ ਫਿਰ?
ਹਾਂਜੀ, ਅਸੀਂ ਇੱਥੋਂ ਜਾ ਕੇ ਬਾਅਦ ਵਿੱਚ ਅਸੀਂ ਪਿੰਡ ਵਿੱਚ ਵੀ ਗੁਰਪੁਰਬ ਮਨਾਉਂਦੇ ਤੇ ਨਗਰ ਕੀਰਤਨ ਸ਼ੋਭਾ ਯਾਤਰਾ ਵੀ ਕਰਦੇ ਹਾਂ।
ਅੱਛਾ, ਸ਼ੋਭਾ ਯਾਤਰਾ ਵੀ ਕੱਢਦੇ ਆ। ਤੇ ਪਿਛਲੇ ਦਿਨੀ ਇੱਕ ਅਨਾਉਂਸ ਹੋਇਆ, ਡੇਰਾ ਸੱਚਖੰਡ ਬੱਲਾਂ ਦੇ ਮੁਖੀ ਆਪਣੇ ਸੰਤ ਨਿਰੰਜਨ ਦਾਸ ਜੀ ਨੂੰ ਪਦਮ ਸ਼੍ਰੀ ਅਵਾਰਡ ਦੇ ਰਹੇ ਆ, ਉਸ ਬਾਰੇ ਤੁਹਾਨੂੰ ਕਿੱਦਾਂ ਖੁਸ਼ੀ ਦਾ ਸਮਾਂ ਆ ਇਹ?
ਹਾਂਜੀ। ਹਾਂਜੀ, ਸਾਨੂੰ ਇਹ ਬਹੁਤ ਆਪਣੀ ਕੌਮ ਲਈ ਮਾਣ ਵਾਲੀ ਗੱਲ ਹੈ ਜਿਹੜਾ ਇਹ ਅਵਾਰਡ ਮਿਲਣ ਜਾ ਰਿਹਾ ਆਪਣੇ ਮਹਾਰਾਜ ਨੂੰ, ਇਹ ਸਾਡੀ ਪੂਰੀ ਕੌਮ ਨੂੰ ਮਾਣ ਵਾਲੀ ਗੱਲ ਹੈ ਜੀ। ਬਹੁਤ ਬਹੁਤ ਇਹ ਵਧੀਆ ਹੈ ਜੀ। ਹਾਂਜੀ।
ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਆਪਣੀਆਂ ਸੰਗਤਾਂ ਦੇਖ ਰਹੀਆਂ ਤੁਹਾਨੂੰ ਸਾਡੇ ਚੈਨਲ ਦੇ ਜ਼ਰੀਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਜੀ ਦੇਸ਼ ਵਿਦੇਸ਼ ਵਿੱਚ ਪੂਰੀਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਕਰੋੜ ਕਰੋੜ ਮੁਬਾਰਕਾਂ ਦਿੰਦੇ ਜੀ ਅਤੇ ਤੁਹਾਡੇ Ekta TV channel U K ਨੂੰ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।